ਸਤਿ ਸ੍ਰੀ ਅਕਾਲ ਜੀ ਪੰਜਾਬੀਓ, ਕੀ ਹਾਲ ਚਾਲ ਆ? ਸਵਾਗਤ ਹੈ ਅੱਜ ਦੇ ਵਲੌਗ ਦੇ ਵਿੱਚ। ਅੱਜ ਹੈਗੀ ਹੈ ਜੀ 22 ਮਾਰਚ ਤੇ ਅੱਜ ਹੈਗਾ ਆਪਣੇ ਪ੍ਰਭਲੀਨ ਸਿੰਘ ਦਾ ਬਰਥਡੇ। ਉਹਦਾ ਬਰਥਡੇ ਕਰਨਾ ਵਾ ਸੈਲੀਬ੍ਰੇਸ਼ਨ। ਤੇ ਉਦੋਂ ਪਹਿਲਾਂ ਤੁਹਾਨੂੰ ਪਤਾ ਹੀ ਆ ਵੀ ਗਰਮੀ ਗਈ ਆ ਤੇ ਆਪਣੇ ਬੈਠਕ ਦੇ ਵਿੱਚ ਹੈ ਨਹੀਂ ਸੀ ਪੱਖਾ। ਪੱਖਾ ਲਿਆ ਆਪਾਂ ਕੋਟੋਂ ਲੈ ਆਂਦਾ ਵਾ ਤੇ ਉੱਧਰ ਸੁੱਖਾ ਸਿੰਘ, ਸੁਖਵੀਰ ਸਿੰਘ ਸੁੱਖਾ ਜੀ ਨੂੰ ਸੱਦ ਲਿਆ। ਲੈ ਮੁੰਡਾ ਕਹਿੰਦੇ ਜੀ ਘੋੜੀ ਦੇ ਉੱਤੇ 6 ਫੁੱਟ ਦਾ ਮੁੰਡਾ ਆਪ ਖੜ੍ਹ ਗਿਆ ਤਾਂ ਛੱਤ ਨਾਲ ਲੱਗ ਗਿਆ। ਪੱਖਾ ਮੁੰਡੇ ਨੇ ਦਿੱਤਾ ਟੰਗ, ਗਰਮੀ ਸਾਨੂੰ ਦਿੱਤਾ ਬਚਾ। ਲੈ ਉਦੋਂ ਬਾਅਦ ਪਹੁੰਚ ਗਏ ਘੋੜੀ ਸੇਖਾਂ ਦੀ ਧਰਤੀ ਤੇ, ਤੇ ਕੇਕ ਅਸੀਂ ਕਰ ਲਿਆ ਸਿਲੈਕਟ। ਅਸੀਂ ਕਿਹਾ ਬਈ ਹਿਸਾਬ ਜਿਹਦਾ ਦੇ ਦੇ, ਪੈਸੇ ਬਾਹਲੇ ਅਸੀਂ ਲਾਉਣੇ ਨਹੀਂ ਗੇ, ਜਿਹੜਾ ਸਾਰਿਆਂ ਨੂੰ ਪੂਰਾ ਆ ਜੇ। ਉਦੋਂ ਬਾਅਦ ਕਮਰੇ ਵਿੱਚ ਅਸੀਂ ਸੈਲੀਬ੍ਰੇਸ਼ਨ ਵਾਲਾ ਜੁਗਾੜਮੈਂਟ ਕਰਤਾ ਪੂਰਾ ਡਨ। ਇਹਦੇ ਵਿੱਚ ਇੱਕ ਮਿਸਟੇਕ ਆ, ਉਹ ਤੁਸੀਂ ਲੱਭ ਲਓ ਤੇ ਲੱਭ ਕੇ ਕਮੈਂਟਾਂ ਵਿੱਚ ਦਿਓ ਦੱਸ। ਤੇ ਇਹ ਤੋਂ ਬਾਅਦ ਆ ਗਿਆ ਸਾਡੀ ਪ੍ਰਭਲੀਨ ਕੌਰ ਦਾ ਬਰਥਡੇ। ਪੂਰੇ 7 ਸਾਲਾਂ ਦਾ ਮੇਰਾ ਪੁੱਤ ਹੋ ਗਿਆ ਵਾ। 22 ਮਾਰਚ 2017 ਵੇਲੇ ਜਨਮੀ, ਅੱਜ 22 ਮਾਰਚ 2024 ਨੂੰ 7 ਸਾਲਾਂ ਦੀ ਹੋ ਗਈ ਮੇਰੀ ਧੀ ਰਾਣੀ ਦਾ। ਸਾਰੇ ਝੀਂਗੜ ਮੀਂਗੜ ਇਕੱਠੇ ਹੋ ਗਏ। ਮੈਂ ਕਿਹਾ ਹੋ ਜਾਓ ਬਈ, ਸਾਰਿਆਂ ਦੀ ਬਣਾ ਦਈਏ ਵੀਡੀਓ। ਲੈ ਤੋਂ ਬਾਅਦ ਕੇਕ ਕਟਿੰਗ ਦਾ ਕੰਮ ਸ਼ੁਰੂ ਹੋ ਗਿਆ। ਸਾਰੇ ਮੈਂ ਲੈ ਲਏ ਇੱਕੋ ਫਰੇਮ ਦੇ ਵਿੱਚ। ਮੈਂ ਕਿਹਾ ਆ ਜਾਓ ਵੀ ਤਾਂ ਲਓ ਵੀ ਮੰਮੀ ਤੇ ਭੂਆ ਵੱਲੋਂ ਕੇਕ ਦੀ ਸ਼ੁਰੂਆਤ ਕੀਤੀ ਗਈ ਕੱਟਣ ਦੀ। ਲਓ ਵੀ ਤਾੜੀਓ ਤਾੜੀਓ ਹੋ ਗਿਆ ਕੰਮ, ਜ਼ਰਾ ਇੱਕ ਦੋ ਕੰਮ, ਮੈਂ ਕਿਹਾ ਖਿੱਚ ਦੋ ਕਿੱਲੀ। ਲਓ ਵੀ ਪੱਬੂ ਤੇ ਲਾ ਤਾ ਕੇਕ ਨੱਪਦਾ, ਕਰਨ ਕਿੱਥੇ ਹਟਦਾ, ਸਾਰੇ ਹੋ ਗਏ ਆ 30 ਤੇ ਕਹਿੰਦੇ ਕੇਕ ਲਾ ਕੇ ਹੀ ਹਟਣਾ। ਮੈਂ ਕਿਹਾ ਵੀ ਲਾ ਦੋ, ਚੱਕ ਦੋ, ਨਿਬੇੜ ਦੋ ਉਹਨੂੰ। ਮੈਂ ਕੇਕ ਖਾਣ ਜੋਗਾ ਬਚਾ ਲਿਓ, ਕਿਤੇ ਸਾਰਾ ਉਹਦੇ ਮੂੰਹ ਤੇ ਨਾ ਲਾ ਦਿਓ, ਹੋਰ ਆਪਾਂ ਖਾਣ ਵੱਲੋਂ ਬੈਠੇ ਰਹੀਏ। ਇੰਨੇ ਰਿਸ਼ਤੇਦਾਰ ਸੱਦੀ ਬੈਠੇ ਆ, ਸਾਰਿਆਂ ਨੂੰ ਪੂਰਾ ਵੀ ਕਰਨਾ। ਮੈਂ ਕਿਹਾ ਮਾਮਾ ਕਿਤੇ ਵੇਖਿਓ, ਕਿਤੇ ਉਹ ਕੰਮ ਨਾ ਕਰ ਦਿਓ ਵੀ ਕੌਲੀਆਂ ਖਾਲੀ ਹੱਥਾਂ 'ਚ ਰਹਿ ਜਾਣ, ਕਿਤੇ ਕੇਕ ਸਾਰਾ ਤੁੰਨ ਦਿਓ ਨਾ। ਕੁੜੀ ਦੀ ਮਾਂ ਕਹਿੰਦੀ ਵੀ ਮੇਰੀ ਨੇੜੋਂ ਕਰਕੇ ਵੀਡੀਓ ਬਣਾਓ, ਮੈਂ ਕੇਕ ਲਾਉਣਾ। ਮੈਂ ਕਿਹਾ ਬਣਾ ਦਿੰਦੇ, ਕਿਹੜੀ ਗੱਲ ਆ। ਲਓ ਜੀ ਖਵਾ ਤਾ ਕੇਕ। ਇੱਧਰ ਸ਼ੇਰ ਦੇ ਚੂਚੇ ਨਾਲ ਖੜ੍ਹੇ ਆ, ਸਾਰੇ ਜਣੇ ਬੈਠੇ ਆ ਕੇਕ ਪਹਿਲਾਂ। ਲਓ ਜੀ, ਇਹਨਾਂ ਨਾਲ ਹੋ ਗਿਆ ਡਨ। ਉਸ ਤੋਂ ਬਾਅਦ ਸਾਡੀ ਹੀਨੂ ਤੇ ਕਰਨ ਆ ਗਏ। ਉਹ ਕਹਿੰਦੇ ਅਸੀਂ ਨਾਲ ਹੀ ਕੇਕ ਕੱਟ ਕੇ ਨਾਲ ਹੀ ਗਿਫਟ, ਕਹਿੰਦੇ ਅਸੀਂ ਗਿਫਟ ਦੇਵਾਂਗੇ। ਲਓ ਵੀ ਗਿਫਟ ਆ ਗਿਆ ਵਾ, ਇਹਨੂੰ ਮਿਲ ਗਿਆ ਸੂਟ ਗਿਫਟ ਦੇ ਵਿੱਚ। ਫੋਟੋ ਉਹਨਾਂ ਦੀ ਹੋ ਗਈ, ਉਹ ਕਿੱਥੇ ਹਟਦੇ, ਕਹਿੰਦੇ ਅਸੀਂ ਹੋਰ ਕਰਾਉਣੀ ਆ। ਮੈਂ ਕਿਹਾ ਕਰਾ ਲਓ ਬਈ, ਤੁਹਾਡੀ ਮਰਜ਼ੀ ਆ। ਲੈ ਉਸ ਤੋਂ ਬਾਅਦ ਆ ਗਿਆ ਪੱਬੂ ਦਾ ਮਾਮਾ ਮਾਮੀ ਤੇ ਸਾਡਾ ਲੱਡੂ ਆ ਗਿਆ, ਸਾਡਾ ਕੱਦੂ ਆ ਗਿਆ, ਸਾਡੀ ਕੁਦਰਤ ਕੌਰ ਬਰਾੜ ਨਾਲ। ਲਓ ਜੀ, ਮਾਮਾ ਮਾਮੀ ਨੇ ਕੇਕ ਮੂੰਹ ਦੇ ਵਿੱਚ ਪਾਇਆ ਤੇ ਮਾਮੇ ਨੇ ਜੇਬ ਨੂੰ ਹੱਥ ਵੀ ਨਾਲ ਦੀ ਨਾਲ ਪਾਇਆ ਤੇ ਪੈਸਿਆਂ ਦਾ ਮੀਂਹ ਵਰਸਾਇਆ। ਕਹਿੰਦਾ ਪੈਸੋ ਪੈਸੀ ਕਰਤੀ ਪੱਬੂ। ਕਹਿੰਦੇ ਕਿਆ ਹੀ ਬਾਤਾਂ। ਮੈਂ ਕਿਹਾ ਮਾਮੇ ਨੇ ਲਿਆ ਤਾ ਸਵਾਦ।
ਲਓ ਜੀ, ਕੁਦਰਤ ਕਹਿੰਦੀ ਨਹੀਂ, ਮੈਂ ਤਾਂ ਭੰਗੜਾ ਪਾਉਣਾ। ਮੈਂ ਕਿਹਾ ਪਾ ਲਾ ਪੁੱਤ, ਭੰਗੜਾ ਪਾ ਲਾ, ਤੂੰ ਕਿੱਥੇ ਹਟਦੀ ਆਂ। ਲਓ ਜੀ ਫਿਰ ਫੜੋ ਪੈਸੇ, ਪੱਬੂ ਨੂੰ ਆ ਗਏ ਪੈਸੇ ਹੀ ਪੈਸੇ ਬਣ ਗਏ, ਕਿਆ ਹੀ ਬਾਤਾਂ। ਉਦੋਂ ਬਾਅਦ ਪ੍ਰਾਹੁਣਾ ਜੀ, ਕਿਆ ਹੀ ਬਾਤਾਂ ਸਾਡੇ ਪ੍ਰਾਹੁਣੇ ਦੀਆਂ। ਵਾਹ ਜੀ ਵਾਹ, ਕਿਆ ਹੀ ਚੜ੍ਹਾਈ ਲਾ ਤੀ ਸਾਡੇ ਪ੍ਰਾਹੁਣੇ ਨੇ, ਦਿਲ ਖੋਲ੍ਹ ਕੇ ਪੈਸੇ ਲਾਤੇ ਆ। ਪੱਬੂ ਨੂੰ ਪਹਿਲਾਂ ਗਿਫਟ ਦੇ ਵਿੱਚ ਤੜਕੇ ਤੜਕੇ ਵਾਚ ਮਿਲੀ ਹੈ, ਫਿਰ ਸੂਟ ਮਿਲਿਆ, ਨਾਲ ਪ੍ਰਾਹੁਣਾ ਜੀ ਨੇ ਪੈਸੇ ਵਾਧੂ ਦੇ ਤੇ ਆ। ਪ੍ਰਾਹੁਣਾ ਕਹਿੰਦਾ ਟੈਨਸ਼ਨ ਨਹੀਂ ਲੈਣੀ, ਮੇਰੇ ਹੁੰਦਿਆਂ ਖਰਚਾ ਸਾਰਾ ਮੈਂ ਕਰੂੰਗਾ। ਮੈਂ ਕਿਹਾ ਨਾ ਪ੍ਰਾਹੁਣਾ ਜੀ, ਖਰਚਾ ਸਾਰਾ ਅਸੀਂ ਕਰਾਂਗੇ, ਪੈਸੇ ਤੁਸੀਂ ਜਿੰਨੇ ਮਰਜ਼ੀ ਦੇ ਦਿਓ, ਕੋਈ ਚੱਕਰ ਨਹੀਂ। ਹੱਸੀ ਜਾਂਦੇ ਆ ਬਈ ਜੀ, ਮਜ਼ਾਕ ਕਰਦੇ ਆ। ਕਾਹਨੂੰ, ਪ੍ਰਾਹੁਣਾ ਸਾਡਾ ਬਹੁਤ ਚੰਗਾ ਵਾ, ਇੱਕ ਨੰਬਰ ਪ੍ਰਾਹੁਣਾ ਸਾਡਾ ਸੰਧੂ ਸਾਹਿਬ, ਕਿਆ ਹੀ ਬਾਤਾਂ ਵਾ। ਲੈ ਉਦੋਂ ਬਾਅਦ ਸਾਡੀ ਕੋਕੋ, ਸਾਡੀ ਸੁਖਮਨਜੀਤ ਕੌਰ ਆ ਗਈ ਹੈ। ਉਹ ਕਹਿੰਦੀ ਮੇਰੀ ਵੀਡੀਓ ਬਣਾ, ਮੈਂ ਕਿਹਾ ਲੈ ਪੁੱਤ ਚੱਕ ਤੀ ਲੈ। ਉਦੋਂ ਬਾਅਦ ਸਾਡੇ ਘਰ ਦਾ ਮੇਨ ਸਦੱਸਿਆ, ਯਾਨੀ ਕਿ ਪ੍ਰਭਲੀਨ ਤੇ ਅਵਲੀਨ ਦੀ ਭੂਆ ਜੀ ਆ ਗਏ, ਸਾਡੇ ਨਾਲ ਟੀਚਰ ਵੀ ਹੈ, ਉਹਨਾਂ ਨੇ ਵੀ ਕੇਕ ਖਵਾਇਆ। ਉਦੋਂ ਬਾਅਦ ਦਾਦੀਆਂ ਦੀ ਵਾਰੀ ਆ ਗਈ ਹੈ। ਨਸੀਬ ਕੌਰ ਕੇਕ ਖਵਾਉਂਦੇ ਹੋਏ ਕਹਿੰਦੇ ਅਸੀਂ ਤਾਂ ਕੇਕ ਖਵਾਉਣਾ। ਮੈਂ ਕਿਹਾ ਖਵਾ ਦਿਓ, ਤੁਹਾਨੂੰ ਵੀ ਉਡੀਕੀ ਜਾਣਾ। ਲਓ ਜੀ ਫਿਰ ਐਂਡ 'ਤੇ ਫਿਰ ਕੀ ਕਹਿੰਦੇ ਆ, ਕਹਿੰਦੇ ਕੁੜੀ ਦਾ ਮੰਮੀ ਡੈਡੀ ਆ ਗਏ ਆ। ਮੈਂ ਉਹਦੇ ਪੁੱਤ ਨੂੰ ਕੇਕ ਖਵਾਇਆ। ਮੈਂ ਕਿਹਾ ਵਾਹ ਵੀ ਵਾਹ, ਕਿਆ ਬਾਤਾਂ। ਉਦੋਂ ਬਾਅਦ ਗਿਫਟੋ ਗਿਫਟ ਹੀ ਕੰਮ ਹੋ ਗਿਆ। ਲਓ ਜੀ, ਪ੍ਰਭਲੀਨ ਦਾ ਪਹਿਲਾ ਗਿਫਟ ਸਾਡੀ ਫੈਮਿਲੀ ਵੱਲੋਂ ਉਹਨੂੰ ਦਿੱਤਾ ਗਿਆ ਨਵਾਂ ਬੈਗ, ਬਸਤਾ, ਝੋਲਾ। ਫੇਰ ਕਹਿੰਦੀ ਨਹੀਂ, ਮੈਨੂੰ ਹਜੇ ਰੱਜ ਨਹੀਂ ਆਇਆ। ਮੈਂ ਕਿਹਾ ਚੱਕ ਫਿਰ ਪੁੱਤ, ਇੱਕ ਹੋਰ ਚੱਕ ਫਿਰ। ਕਹਿੰਦੀ ਮੈਥੋਂ ਖੁੱਲ੍ਹਦੀ ਨਹੀਂ। ਮੈਂ ਕਿਹਾ ਭੂਆ ਜੀ ਤੁਸੀਂ ਖੋਲ੍ਹੋ। ਕੁੜੀ ਦੀ ਭੂਆ ਖੁੱਲ੍ਹ ਗਈ ਜਮੈਟਰੀ। ਇਹ ਨਵੀਆਂ ਹੀ ਚੱਲੀਆਂ ਜੰਬੋ ਜੰਬੋ, ਸਾਡੇ ਵੇਲੇ ਤਾਂ ਕੋਈ ਨਹੀਂ ਹੁੰਦੀਆਂ ਸੀਗੀਆਂ। ਕਿਆ ਹੀ ਬਾਤਾਂ ਕੀਤੀਆਂ ਪਈਆਂ। ਨਾਲ ਹੀ ਭੂਆ ਕਹਿੰਦੀ ਵੀ ਸਾਡਾ ਗਿਫਟ ਵੀ ਦਿਖਾਓ। ਮੈਂ ਕਿਹਾ ਘੜੀ ਤਾਂ ਗੁੱਟ 'ਤੇ ਬੰਨ੍ਹੀ। ਕਹਿੰਦੀ ਨਾਲ ਸਾਡਾ ਸੂਟ ਵੀ ਦਿਖਾਓ। ਮੈਂ ਕਿਹਾ ਸੂਟ ਵੀ ਚੱਕ ਲਿਆਓ, ਸੂਟੋ ਸੂਟੀ ਵੀ ਤੁਹਾਨੂੰ ਕਰ ਦਿੰਦੇ ਆ। ਉਹ ਕਹਿੰਦੇ ਲਿਆਓ ਜੀ, ਸਾਡਾ ਵੀ ਗਿਫਟ ਪਾ ਦਿਓ। ਮੈਂ ਕਿਹਾ ਪਾ ਦਿੰਦੇ। ਜਮੈਟਰੀ ਵੇਖੋ ਕਿੱਧਰੋਂ ਕਿੱਧਰੋਂ ਖੁੱਲ੍ਹਦੀ, ਕੀ ਕੀ ਕੁਛ ਕੀਤਾ ਪਿਆ। ਵਾਹ ਜੀ ਵਾਹ। ਇਸੇ ਨਾਲ ਵਲੌਗ ਕਰਦੇ ਹਾਂ ਸਮਾਪਤ। ਵੀਡੀਓ ਸੋਹਣੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ ਮੇਰਾ ਵੀਰ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਲੋਕੀ ਵੀ ਦੇਖ ਸਕਣ, ਤੁਹਾਡੇ ਵੀਰ ਦਾ ਭਲਾ ਹੋ ਜਾਊਗਾ ਇੰਨੇ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆ ਗਿਆ ਭੂਆ ਦਾ ਸੂਟ। ਭੂਆ ਦਾ ਬਹੁਤ ਬਹੁਤ ਧੰਨਵਾਦ। ਬਹੁਤ ਵਿਚਾਰੀ ਭੂਆ ਗਿਫਟ ਕਰ ਦਿੰਦੀ ਹੈ, ਬਹੁਤ ਮਾਣ ਸਨਮਾਨ ਕਰਦੀ ਹੈ, ਉਵੇਂ ਕੱਪੜੇ ਲੀੜੇ ਵਾਧੂ ਦਿੰਦੀ ਰਹਿੰਦੀ ਭੂਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।